ਲਓ ਬਾਈ ਦੋਸਤੋ, ਆਹ ਭਰਾ ਕੋਲੇ ਤਿੰਨ ਜਾਨਵਰ ਨਾ ਸੇਲ ਵਾਲੇ ਆ। ਤੁਹਾਨੂੰ ਜਾਨਵਰ ਵੀ ਦਿਖਾਵਾਂਗੇ ਤੇ ਉਹਨਾਂ ਦੀ ਬਲੱਡ ਲਾਈਨ ਬਾਰੇ ਵੀ ਪੁੱਛਾਂਗੇ। ਤੇ ਆਹ ਘੋੜਾ ਸਟੱਡ ਸਰਵਿਸ ਲਈ ਓਪਨ ਆ ਬਾਈ ਕੋਲੇ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਇਹਦਾ ਨਾਮ ਦੱਸ, ਕੀ ਆ ਆਪਣੇ ਘੋੜੇ ਦਾ ਨਾਮ?
ਇਹਦਾ ਨਾਂ ਜੀ ਸਾਡੇ ਦੂਜੇ ਮੇਰੇ ਬ੍ਰਦਰ ਨੇ, ਭਰਾ ਨੇ ਰੱਖਿਆ, ਅਲਬਾਦ ਕਹਿੰਦੇ ਇਹਨੂੰ ਪਿਆਰ ਨਾਲ।
ਹਾਂ,
ਇਹ ਸਮੁੰਦਰ ਦਾ ਬੱਚਾ ਹੈਗਾ।
ਅੱਛਾ ਜੀ, ਸਮੁੰਦਰ ਦਾ ਡਾਇਰੈਕਟ ਬੱਚਾ ਹੈ।
ਹਾਂਜੀ ਹਾਂਜੀ
ਤੇ ਆਪਣਾ ਖਰੀਦਿਆ ਹੋਇਆ ਕਿ ਹੋਮ ਬਰੀਡ ਆ?
ਹਾਂਜੀ, ਖਰੀਦਿਆ, ਪਰ ਉਹ ਆਪਣੇ ਪਿੰਡ ਦੇ ਬੰਦੇ ਹੀ ਆ ਹਮ ਲੋ।
ਹੂੰ, ਕਨਫਰਮ ਆ। ਬਾਕੀ ਬਾਡਾ ਬੂਡਾ ਦੱਸਦਾ ਘੋੜੇ ਦਾ ਹਨਾ, ਵੀ ਵਾਕਈ ਹੈਗਾ ਸਮੁੰਦਰ ਦਾ।
ਹਾਂਜੀ, ਕਨਫਰਮ ਪੱਕਾ। ਹਾਂਜੀ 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 ਹਾਂਜੀ
ਜਿਹੜੀ ਗੱਲ ਆ, ਆਹੀ ਗੱਲ ਹੁੰਦੀ ਆ ਕਿ ਜਾਨਵਰ ਦੀ ਪਹਿਚਾਣ ਆਉਂਦੀ ਆ ਖੁਦ ਚੋਂ।
ਹਾਂਜੀ। ਮਾਂ ਇਹਨਾਂ ਦੀ ਉਹਨਾਂ ਦੇ ਘਰੇ ਸੀ, ਉਹ ਐਕਸਪਾਇਰ ਹੋ ਗਈ ਘੋੜੀ।
ਹੂੰ, ਬਾਕੀ ਇਹਦੀ ਹਾਈਟ ਕਿੰਨੀ ਆ ਜੀ?
ਹਾਈਟ ਜੀ ਅਸੀਂ ਵੈਸੇ ਮਿਣਿਆ ਨਹੀਂ ਕਿ ਊਂ ਤੁਹਾਨੂੰ ਪਤਾ ਹੀ ਆ ਫਿਰ ਹੈਗਾ ਚੌਂਹਠ ਡੇਢ ਗੇੜ ਵੀ ਅਸੀਂ ਮਿਣਦੇ ਨਹੀਂ, ਆਪਾਂ ਤਾਂ ਘਰੇ ਹੀ ਰੱਖਿਆ ਸਮਝ ਲਓ।
ਹੂੰ ਹੂੰ ਹੂੰ
ਤੇ ਹੁਣ ਹੀ ਖਰੀਦਿਆ, ਥੋੜਾ ਟਾਈਮ ਹੀ ਹੋਇਆ।
ਠੀਕ ਆ, ਠੀਕ ਆ, ਸਹੀ ਗੱਲ ਆ।
ਹਾਂਜੀ
ਤੇ ਸਟੱਡ ਸਰਵਿਸ ਇਹਦੀ ਓਪਨ ਆ ਹਨਾ?
ਹਾਂਜੀ, ਓਪਨ ਆ।
ਕੀ ਫੀਸ ਚੱਲਦੀ ਆ?
ਫੀਸ ਇਹਦੀ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਹਾਂਜੀ
ਠੀਕ ਆ। ਲਓ ਮਿੱਤਰੋ, ਵੀਡੀਓ 'ਚ ਭਰਾ ਦਾ ਨੰਬਰ ਲੱਗੂਗਾ ਤੇ ਤੁਸੀਂ ਕਰ ਲਿਓ ਸੰਪਰਕ ਇਸ ਘੋੜੇ ਦੀ ਸਟੱਡ ਸਰਵਿਸ ਬਾਰੇ ਵੀ।
ਹਾਂਜੀ। ਇਹ ਆ।
ਤੇ ਆਹ ਜਾਨਵਰ ਆ ਗਏ ਤਿੰਨ ਟੌਪ ਦੇ ਜਾਨਵਰ ਆ।
ਹਾਂਜੀ
ਕੈਮਰਾ ਮਾਰਦੀ ਕੈਮਰਾਮੈਨ ਕੇਰਾ। ਤੇ ਤਿੰਨੇ ਸੇਲ ਤੇ ਆ।
ਹਾਂਜੀ, ਇਹ ਸੇਲ ਆ। ਹਾਂਜੀ ਹਾਂਜੀ।
ਪਹਿਲਾਂ ਆਪਾਂ ਇਹਦੇ ਤੋਂ ਕਰਕੇ ਸ਼ੁਰੂਆਤ।
ਇਹ ਜੀ ਆਪ ਅਰਜਨ ਰੌਲੀ ਵਾਲੇ ਦੀ ਆ, ਮਾਂ ਇਹਦੀ ਕੋਕਰੀ ਵਾਲੇ ਘੋੜੇ ਦੀ ਆ।
ਹੂੰ, ਇਹ ਨੀਲੀ ਚੰਬੀ ਆ ਗਈ ਹਨਾ।
ਹਾਂਜੀ, ਨੀਲੀ ਚੰਬੀ। ਤੇ ਇਹ ਚਾਰ ਦੰਦ ਦੀ ਆ ਹਜੇ।
ਠੀਕ ਆ।
ਤੇ ਇਹ ਹਾਈਟ ਇਹਦੀ ਹੈਗੀ ਆ ਬਾਹਠ ਇੰਚ ਫੱਟੀ ਵਾਲੀ।
ਹਾਈਟ ਬਾਹਠ ਇੰਚ, ਥੋੜੀ ਨੀਵੀਂ ਜ਼ਰੂਰ ਖੜੀ ਆ।
ਹਾਂਜੀ ਹਾਂਜੀ, ਨੀਵੀਂ ਖੜੀ ਆ ਉਹ।
ਹਾਂ
ਤੇ ਇਹ ਹੈਗੀ ਆ ਚਾਰ ਤਰੀਕ ਦਾ ਜੰਪ ਦਿੱਤਾ ਹੋਇਆ ਆਪਣੇ ਆਹ ਘੋੜੇ ਤੋਂ ਹੀ ਇਸ।
ਠੀਕ ਆ, ਚਾਰ ਤਰੀਕ ਦਾ ਕਨਫਰਮ ਤਾਂ ਨਹੀਂ ਹਜੇ ਹੋਈ?
ਹਾਂਜੀ ਹਾਂਜੀ। ਨਹੀਂ ਹੈ ਨਹੀਂ। ਹਾਂਜੀ ਹਾਂਜੀ।
ਹਾਂ, ਚੱਲ ਹੋ ਜੂਗੀ। ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਆ?
ਸਵਾਰੀ ਬੈਠਣ ਨਹੀਂ ਲੱਗੇ ਹਜੇ, ਬੈਠਣ ਨਹੀਂ ਲੱਗੇ। ਹਾਂਜੀ।
ਠੀਕ ਆ। ਤੇ ਦੂਜਾ ਨਹੀਂ ਹਾਈਟ ਇਹਦੀ ਭਰਾ?
ਹਾਈਟ ਬਾਹਠ ਇੰਚ ਜੀ।
ਬਾਹਠ ਹਨਾ।
ਹਾਂਜੀ।
ਤੇ ਇਹ ਕਿੰਨੇ ਦੀ ਭਰਾ ਡਿਮਾਂਡ ਕਰਦਾ, ਕਿੰਨੇ ਦੀ ਛੱਡੇਗਾ?
ਡਿਮਾਂਡ ਇਹਦੀ ਚਾਰ ਲੱਖ।
ਚਾਰ ਲੱਖ ਡਿਮਾਂਡ ਆ।
ਹਾਂਜੀ
ਤੇ ਬਾਲ ਭੌਰੀਆਂ ਦੀਆਂ ਤਾਂ ਤਿੰਨੇ ਹੀ ਸਾਫ ਆ।
ਹਾਂਜੀ ਹਾਂਜੀ, ਸਾਫ।
ਠੀਕ ਆ, ਠੀਕ ਆ। ਆ ਜਾਓ ਮਿੱਤਰੋ, ਅੱਗੇ ਆ ਜਾਓ ਵੀਡੀਓ 'ਚ।
ਹਾਂਜੀ।
ਤੇ ਇਹਦੇ ਬਾਰੇ ਵੀ ਦੱਸ ਬਾਈ।
ਇਹ ਇਹਦੀ ਡਿਮਾਂਡ ਹੈ ਜੀ ਆਪਣੇ ਦੋ ਲੱਖ।
ਦੋ ਲੱਖ ਡਿਮਾਂਡ ਆ।
ਹਾਂਜੀ।
ਹਾਈਟ ਇਹਦੀ
ਹਾਈਟ ਹੈਗੀ ਆ ਸੱਠ ਪਲੱਸ ਆ।
ਸੱਠ ਪਲੱਸ ਹੈ।
ਹਾਂਜੀ। ਤੇ ਇਹ ਇਹ ਘੋੜੀ ਇਸ ਮੌਕੇ ਖਾਲੀ ਆ।
ਠੀਕ ਆ, ਖਾਲੀ ਆ। ਤੇ ਉਮਰ 'ਚ ਕਿੰਨੀ ਕੁ ਹੋਊ?
ਉਮਰ 'ਚ ਇਹ ਹੈਗੀ ਆ ਪੰਜ ਸਾਲ ਦੀ।
ਠੀਕ ਆ। ਤੇ ਇਹ ਸਵਾਰੀ ਸੂਰੀ ਕਰਾਉਂਦੀ ਹੋਊ ਫਿਰ?
ਹਾਂਜੀ। ਸਵਾਰੀ ਬਹੁਤ ਬਹੁਤ ਵਧੀਆ, ਇਹ ਅਸੀਂ ਸ਼ਹਿਰ 'ਚ ਵੀ ਚਲਾ ਲੈਂਦੇ ਹਾਂ।
ਠੀਕ ਆ।
ਹਾਂਜੀ।
ਕਿਹੜਾ ਸ਼ਹਿਰ ਲੱਗਦਾ ਆਪਾਂ ਨੂੰ?
ਆਪਾਂ ਨੂੰ ਜੀ ਨਿਹਾਲ ਸਿੰਘ ਵਾਲਾ। ਹਾਂਜੀ, ਤੁਹਾਨੂੰ ਵੀਡੀਓ ਦੇ ਦਾਂਗੇ ਵਿੱਚ, ਚਾਹੇ ਲਾ ਲਿਓ।
ਨਿਹਾਲ ਸਿੰਘ ਵਾਲਾ। ਠੀਕ ਆ, ਠੀਕ ਆ, ਠੀਕ। ਚੱਲ ਆਏ ਤਾਂ ਕੋਈ ਨਹੀਂ, ਮੈਂ ਤਾਂ ਵੈਸੇ ਪੁੱਛਿਆ ਵੀ ਮੈਂ ਕਿਹਾ ਕਿਹੜੇ ਸ਼ਹਿਰ ਦੇ ਲਾਗੇ ਦਾ ਚੋਬਰ ਆ, ਮੈਂ ਘੋੜੀਆਂ ਦਾ ਸ਼ੌਂਕੀ ਆ ਤਾਂ ਪੁੱਛਿਆ ਮੈਂ ਤਾਂ।
ਹਾਂਜੀ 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 ਹਾਂਜੀ। ਪਿੰਡ ਧੂਰਕੋਟ ਰਣਸੀਂਹ ਆਪਣਾ ਵਿੱਚ ਹੀ ਆ ਜਾਂਦਾ ਸਮਝ ਲਓ ਸ਼ਹਿਰ ਦੇ।
ਠੀਕ ਆ, ਠੀਕ ਆ।
ਹਾਂਜੀ
ਹਾਂ, ਫਿਰ ਤਾਂ ਸ਼ਹਿਰ ਦੇ ਵਿੱਚ ਹੀ ਆ।
ਹਾਂਜੀ।
ਠੀਕ ਆ। ਤੇ ਸਾਊ ਸੀਲ ਆ ਕਹਿਣ ਤੋਂ ਭਾਵ ਆ।
ਬਹੁਤ ਸਾਊ ਸੀ। ਹਾਂਜੀ।
ਠੀਕ ਆ।
ਉਹ ਘੋੜੀ ਵੀ ਆਈ ਆ।
ਤੇ ਆਹ ਬਾਈ
ਇਹ ਵੀ ਇਹਦੀ ਡਿਮਾਂਡ ਆ ਸਾਡੀ ਡੇਢ ਲੱਖ।
ਡੇਢ ਲੱਖ ਡਿਮਾਂਡ ਆ, ਮੌਕੇ ਦੀ ਖਾਲੀ ਆ ਇਹ।
ਹਾਂਜੀ, ਇਹ ਵੀ ਮੌਕੇ ਤੇ ਖਾਲੀ ਆ। ਹਾਂਜੀ।
ਤੇ ਉਮਰ ਚ ਕਿੰਨੀ ਹੋ ਗਈ?
ਉਮਰ 'ਚ ਇਹ ਵੀ ਪੰਜ ਪੰਜ ਕੁ ਸਾਲ ਦੀ ਆ। ਹਾਂਜੀ।
ਠੀਕ ਆ ਠੀਕ ਆ। ਲਓ ਮਿੱਤਰੋ, ਰੇਟ ਸਮੇਤ ਵੀਡੀਓ ਸੀ, ਭਰਾ ਨੇ ਰੇਟ ਵੀ ਦੱਸਿਆ ਤੇ ਜਾਨਵਰਾਂ ਬਾਰੇ ਡਿਟੇਲ ਵੀ ਦੇਤੀ ਹੈਗੀ।
ਹਾਂਜੀ। ਹਾਂਜੀ। ਹੂੰ।
ਤੇ ਇੱਕ ਵਾਰੀ ਫੇਰ ਕੈਮਰਾ ਮਾਰਦੀ ਕਿਰਾਂ, ਆਹ ਤਿੰਨੇ ਜਾਨਵਰ ਇਹ ਸੇਲ ਤੇ ਆ ਤੇ ਉਹ ਸਟੱਡ ਸਰਵਿਸ ਲਈ ਘੋੜਾ ਓਪਨ ਆ।
ਹਾਂਜੀ।
ਤੇ ਬਾਈ ਦਾ ਨੰਬਰ ਲਾ ਦਿਆਂਗੇ ਆਪਾਂ ਵੀਡੀਓ ਦੇ ਵਿੱਚ।
ਹਾਂਜੀ।
ਬਾਕੀ ਆਪਣਾ ਨਾ ਪ੍ਰੋਪਰ ਐਡਰੈਸ ਜ਼ਰੂਰ ਦੱਸ ਦੇ।
ਆਪਣਾ ਜੀ ਐਡਰੈਸ ਹੈਗਾ, ਪਿੰਡ ਹੈਗਾ ਧੂਰਕੋਟ ਰਣਸੀਂਹ, ਸ਼ਹਿਰ ਆਪਣਾ ਲੱਗ ਜਾਂਦਾ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਆਪਣਾ ਮੋਗਾ ਗਾ।
ਧੰਨਵਾਦ ਜੀ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਤੇ ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਨਹੀਂ ਕੀਤਾ ਤੇ ਉਹ ਫੋਲੋ ਜ਼ਰੂਰ ਕਰ ਲਓ, ਲਾਈਕ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ।
ਹਾਂਜੀ।
ਤੇ ਜੇ ਕਿਸੇ ਵੀ ਭਰਾ ਨੇ ਆਪਣੇ ਜਾਨਵਰਾਂ ਦੀ ਪ੍ਰਮੋਸ਼ਨ ਵੀਡੀਓ ਕਰਵਾਉਣੀ ਹੋਵੇ ਆਪਦੇ ਸਟੱਡ ਫਾਰਮ ਤੇ ਬੁਲਾ ਕੇ ਚੰਗੇ ਸ਼ਾਰਟ ਸ਼ੂਟ ਕਢਵਾ ਕੇ, ਤਾਂ ਉਹ ਸਾਡੇ ਨਾਲ ਕਰ ਲਿਓ ਸੰਪਰਕ।
ਹਾਂਜੀ।
ਸਾਡਾ ਚੈਨਲ ਦੇ ਉੱਪਰ ਵੀ ਨੰਬਰ ਲੱਗਿਆ ਹੋਇਆ ਤੇ ਨੰਬਰ ਨੋਟ ਵੀ ਕਰ ਲਓ, ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਧੰਨਵਾਦ ਜੀ, ਮਿਲਦੇ ਹਾਂ ਹੋਰ ਕਿਸੇ ਨਵੀਂ।
ਹਾਂਜੀ।